ਕਿ ਸੰਦੀਪ ਕੁਮਾਰ ਸਫਾਈ ਸੇਵਕ ਜਮਾਲਪੁਰੀ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜੋਂ ਬੀ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਟ 26 ਮਰੀ ਹੋਈ ਹੈ ਸਫਾਈ ਵਾਸਤੇ ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੀਤ ਕੁਮਾਰ ਦਾ ਨੰਬਰ ਦਾ ਜਿਹੜਾ ਇਹਨਾਂ ਨੂੰ ਦੋ ਦੋ ਵਗੈਰਾ ਚੈੱਕ ਕਰਦਾ ਹੈ ਇਹਨੂੰ ਕਰੀਬ 2 ਸਾਲ ਤੋਂ 6000 ਰੁਪਏ ਕੋ ਪਰ ਮੰਥ ਲੈ ਰਿਹਾ ਹੈਗਾ ਬ੍ਰਾਈਡ ਦੇ ਤੌਰ ਤੇ ਤੈਨੂੰ ਡਰਾ ਤਮਗਾ ਕੇ ਇੰਨੀ ਤਾਂ ਮੈਂ ਤੇਰੀ ਐਬਸੈਂਟਾ ਲਾ ਦੂੰਗਾ ਕਿ ਨਹੀਂ ਤਾਂ ਤੂੰ ਆਪਣਾ ਮੈਨੂੰ ਤਹਿਗਾ ਤੇ ਇਹ ਡਰ ਦਾ ਮੈਂ ਤਾਂ ਦੇ ਰਿਹਾ ਸੀਗਾ ਤੇ ਪਿੱਛੇ ਜਿਹਨੇ 2-3 ਮਹੀਨਿਆਂ ਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਵੀ ਤੇਰੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀ ਤੇ ਹੁਣ ਇਹਨੂੰ ਇਹਦੇ ਕੋਲ ਮੰਗ ਰਿਹਾ ਸੀ ਜਿਹੜਾ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਦੇ ਜਲਦੀ ਔਰ ਇਸ ਤਰ੍ਹਾਂ ਇਹ ਕਰੀਬ 1.40 ਲੱਖ ਰੁਪਏ ਹੁਣ ਤੱਕ ਲੈ ਚੁੱਕਾ ਹੈ ਇਸ ਐਨਐਫਆਰ ਆਪਣੇ ਦੀ ਇੱਕ ਰਿਕਾਰਡਿੰਗ ਕਰ ਲਈ ਸੀਗੀ ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੀ ਪੰਜਾਬ ਗਵਰਨਮੈਂਟ ਦੀ ਹੈ ਉੱਤੇ ਕੰਪਲੇਂਟ ਦਾਇਰ ਕੀਤੀ ਸੀ ਬਹੁਤ ਬਹੁਤ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਹਾਲਾਤ ਸਹੀ ਪਾਏ ਗਏ ਐਲੀਗੇਸ਼ਨ ਜਿਹੜੇ ਸਾਹਮਣੇ ਸੀਗੇ ਇਸ ਕਰਕੇ ਇਹਨੂੰ ਕਰਲ ਸੰਜੀਤ ਕੁਮਾਰ ਨੂੰ ਸੱਤ ਪੀਸੀ ਅਕਤਰ ਪਰਚਾ ਦੱਚ ਕਰਕੇ ਗੁਫਤਾਰ ਕਰ ਲਿਆ ਸੀ ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਸਰਦਰ ਜੀ ਦਾ ਚਾਰਜਾ ਕੋਰ ਜਾਂ ਸੈਂਟਰਲ ਇਨਸਪੈਕਟਰ ਦਾ ਵੀ ਕੋਲ ਆਇਆ ਸਾਹਮਣੇ ਜੀ ਇਹ ਜਿਹੜਾ ਸੰਜੀਤ ਕੁਮਾਰ ਨੰਬਰਦਾਰ ਅਜੀਤ ਕੱਤੇ ਦਾ ਰੋਲ ਹੀ ਸਾਹਮਣੇ ਆ ਰਿਹਾ ਬਾਕੀ ਅਸੀਂ ਅਥਾਰਟੀ ਇਨਵੈਸਟਿਗੇਟ ਕਰ ਰਹੇ ਹਾਂ ਸੈਂਟਰਲ ਇਨਸਪੈਕਟਰ ਦਾ ਸੁਪਰਵਾਈਜ਼ਰ ਹੈਗਾ ਉਹਦਾ ਇਹੀ ਕਹਿਣਾ ਹੈਗਾ ਇਹ ਕਹਿੰਦਾ ਸੀ ਮੈਟੇ ਦੇਣੇ ਆ ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਅਥਾਰਟੀ ਹੋਰ ਤਫਤੀਸ਼ ਕਰਕੇ ਜਿਹੜਾ ਵੀ ਕੋਈ ਕਸੂਰ ਆ ਪਾਇਆ ਗਿਆ ਉਹਦੇ ਖਲਾਫ ਕਾਰਵਾਈ ਕੀਤੀ ਜਾਵੇ ਠੀਕ ਹੈ ਸੰਦੀਪ ਕੁਮਾਰ ਸਫਾਈ ਸੇਵਕ ਜਮਾਲਪੁਰ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜੋਂਬੀ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਬਾਟ 26 ਮਹੀਨੀ ਹੋਈ ਹੈ ਸਫਾਈ ਵਾਸਤੇ ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੀਤ ਕੁਮਾਰ ਦਾ ਨੰਬਰ ਦਾ ਜਿਹੜਾ ਇਹਨਾਂ ਨੂੰ ਦੋ ਦੋ ਵਗੈਰਾ ਚੈੱਕ ਕਰਦਾ ਹੈ ਇਹਨੂੰ ਕਰੀਬ 2 ਸਾਲ ਤੋਂ 6000 ਰੁਪਏ ਕੋ ਪਰ ਮੰਥ ਲੈ ਰਿਹਾ ਹੈਗਾ ਬਰੈਕ ਦੇ ਤੌਰ ਤੇ ਇਹਨੂੰ ਡਰਾਫਟ ਭੁਗਾ ਕੇ ਇੰਨੀ ਤਾਂ ਮੈਂ ਤਰੀਕ ਐਬਸੈਂਟਾ ਲਾ ਦੂੰਗਾ ਤੇ ਨਹੀਂ ਤਾਂ ਉਹ ਆਪਣਾ ਮੈਨੂੰ ਤਹਿਗਾ ਤੇ ਇਹ ਡਰਦਾ ਮੈਂ ਇਹਨੂੰ ਦੇ ਰਿਹਾ ਸੀਗਾ ਤੇ ਪਿੱਛੇ ਜਿਹਨੇ 2-3 ਮਹੀਨਿਆਂ ਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਦੀ ਤੇ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀਗੀ ਤੇ ਹੁਣ ਇਹਨੂੰ ਇਹ ਕੋ ਮੰਗ ਰਿਹਾ ਸੀ ਜਿਹੜਾ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਦੇ ਜਲਦੀ ਔਰ ਇਸ ਤਰ੍ਹਾਂ ਇਹ ਕਰੀਬ 1.40 ਲੱਖ ਰੁਪਏ ਹੁਣ ਤੱਕ ਲੈ ਚੁੱਕਾ ਹੈ ਇਸ ਇਹਨੇ ਫਿਰ ਆਪਣੇ ਦੀ ਇੱਕ ਰਿਕਾਰਡਿੰਗ ਕਰ ਲਈ ਸੀਗੀ ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਨੂੰ ਪਹੁੰਚਾ ਗਵਰਨਮੈਂਟ ਦੀ ਹੈ ਉਹਤੇ ਕੰਪਲੇਂਟ ਦਾਇਰ ਕੀਤੀ ਸੀ ਬਹੁਤ ਬਹੁਤ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਹਾਲਾਤ ਸਹੀ ਪਾਏ ਗਏ ਐਲੀਗੇਸ਼ਨ ਜਿਹੜੇ ਸਾਹਤ ਹੁੰਦੇ ਸੀਗੇ ਇਸ ਕਰਕੇ ਇਹਨੂੰ ਕਰਲ ਸੰਜੀਤ ਕੁਮਾਰ ਨੂੰ ਸੱਤ ਪੀਸੀ ਅਕਤਰ ਪਰਚਾ ਦੱਚ ਕਰਕੇ ਗੁਫਤਾਰ ਕਰ ਲਿਆ ਸੀ ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਸਰਦਰ ਜੀਨ ਚਾਰ-ਚਾਰ ਕੋਰ ਜਾਂ ਸੈਂਟਰਲ ਇਨਸਪੈਕਟਰ ਦਾ ਵੀ ਕੋਲ ਆਇਆ ਸਾਹਮਣੇ ਜੀ ਇਹ ਜਿਹੜਾ ਸੰਜੀ ਕੁਮਾਰ ਨੰਬਰਦਾਰ ਅਜੀਤ ਕੱਤੇ ਦਾ ਰੋਲ ਹੀ ਸਾਹਮਣੇ ਆ ਰਿਹਾ ਬਾਕੀ ਅਸੀਂ ਅਥਾਰਟੀ ਇਨਵੈਸਟਿਗੇਟ ਕਰ ਰਹੇ ਹਾਂ ਸੈਂਟਰਲ ਇਨਸਪੈਕਟਰ ਦਾ ਸੁਪਰਵਾਈਜ਼ਰ ਹੈਗਾ ਉਹਦਾ ਇਹੀ ਕਹਿਣਾ ਹੈਗਾ ਇਹ ਕਹਿੰਦਾ ਸੀ ਮੱਤੇ ਦੇਣੇ ਆ ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਅਥਾਰਟੀ ਉਹ ਤਫਤੀਸ਼ ਕਰਕੇ ਜਿਹੜਾ ਵੀ ਕੋਈ ਖਰਾਬਸੂਰਤ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਠੀਕ ਹੈ